Mohali 'ਚ 4 ਸਾਲਾਂ ਤੱਕ ਸਿਹਤ ਪਾਲਿਸੀ ਵਿੱਚ ਪੈਸੇ ਲੈਂਦੀ ਰਹੀ, ਪਰ ਜਦੋਂ ਕਲੇਮ ਦੇਣ ਵਾਲਾ ਸਮਾਂ ਆਇਆ ਤਾਂ ਬੀਮਾ ਕੰਪਨੀ ਨੇ ਗ੍ਰਾਹਕ ਵੱਲੋਂ ਪੁਰਾਣੀ ਬਿਮਾਰੀ ਨੂੰ ਲੁਕਾਉਣ ਦਾ ਬਹਾਨਾ ਬਣਾਇਆ। Mohali ਦੇ ਹਰਜਿੰਦਰ ਸਿੰਘ ਸੰਧੂ ਨੇ 2015 ਵਿੱਚ ਬਜਾਜ ਅਲਾਇੰਸ ਤੋਂ ਇੱਕ ਸਿਹਤ ਪਾਲਿਸੀ ਲਈ ਸੀ, ਜਿਸ ਨੂੰ 2017 ਵਿੱਚ ਕੇਅਰ ਹੈਲਥ ਇੰਸ਼ੋਰੈਂਸ ਵਿੱਚ ਪੋਰਟ ਕੀਤਾ ਗਿਆ ਸੀ। 2019 ਵਿੱਚ ਉਸ ਦੀ ਪਤਨੀ ਨੂੰ ਛਾਤੀ ਦੇ ਕੈਂਸਰ ਦੀ ਗੰਭੀਰ ਬਿਮਾਰੀ ਨੇ ਘੇਰ ਲਿਆ। ਇਲਾਜ ਵਿੱਚ ਲਗਭਗ 9 ਲੱਖ ਖਰਚਾ ਆਇਆ। ਜਦੋਂ ਕਲੇਮ ਬਾਰੇ ਪੁੱਛਿਆ ਗਿਆ ਤਾਂ ਕੰਪਨੀ ਨੇ ਕਿਹਾ, ਪਾਲਿਸੀ ਲੈਂਦੇ ਸਮੇਂ ਪੁਰਾਣੀ ਦਿਲ ਦੀ ਬਿਮਾਰੀ ਦਾ ਜ਼ਿਕਰ ਨਹੀਂ ਕੀਤਾ ਗਿਆ ਸੀ, ਇਸ ਲਈ ਕਲੇਮ ਰੱਦ ਕੀਤਾ ਜਾਂਦਾ ਹੈ। ਹਰਜਿੰਦਰ ਸਿੰਘ ਨੇ ਦੱਸਿਆ ਕਿ ਉਸਨੇ ਆਪਣੀ ਪਤਨੀ, ਪੁੱਤਰ ਅਤੇ ਧੀ ਦੇ ਨਾਮ ਤੇ ਇੱਕ ਪਰਿਵਾਰਕ ਫਲੋਟਰ ਪਾਲਿਸੀ ਲਈ ਸੀ ਤੇ ਉਸ ਦੀ ਪਤਨੀ ਨੇ ਕੈਂਸਰ ਦੇ ਇਲਾਜ ਲਈ ਸਰਜਰੀ ਅਤੇ ਕੀਮੋਥੈਰੇਪੀ ਕੰਪਨੀ ਨੂੰ 8.92 ਲੱਖ ਰੁਪਏ ਦਾ ਕਲੇਮ ਭੇਜਿਆ ਗਿਆ ਤੇ ਜਵਾਬ ਵਿੱਚ ਕੰਪਨੀ ਨੇ 2016 ਦੀ ਬਜਾਜ ਅਲਾਇੰਸ ਦੀ ਇੱਕ ਰਿਪੋਰਟ ਦਾ ਹਵਾਲਾ ਦਿੱਤਾ, ਜਿਸ ਵਿੱਚ ਦਿਲ ਦਾ ਹਲਕੀ ਸਮੱਸਿਆ ਦਾ ਜ਼ਿਕਰ ਕੀਤਾ ਸੀ ਅਤੇ ਇਸ ਦਾ ਆਧਾਰ ਤੇ ਕਲੇਮ ਰੱਦ ਕਰ ਦਿੱਤਾ ਗਿਆ।